ਉਹ ਸਣੀ ਭਾਜੀ, ਮੋਰਿੰਡੇ ਵਾਲੇ ਕੀ ਹੋ ਗਿਆ ਤੁਹਾਨੂੰ? ਐਲਈਡੀਆਂ ਭੰਨੀ ਜਾਂਦੇ ਹੋ, ਵਾਸ਼ਿੰਗ ਮਸ਼ੀਨਾਂ ਭੰਨੀ ਜਾਂਦੇ ਹੋ, ਠੀਕ ਵੀ ਹੈਗੇ ਹੋ?
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਤੁਹਾਨੂੰ ਪਤਾ ਹੈ ਮੋਰਿੰਡਾ ਐਂਟਰਪ੍ਰਾਈਜ਼ ਹਰੇਕ ਸਾਲ ਇੱਕ ਨਵਾਂ ਧਮਾਕਾ ਲੈ ਕੇ ਆਂਦਾ ਹੈ ਤੇ ਇਸ ਵਾਰ ਵੀ ਅਸੀਂ ਦੀਵਾਲੀ ਅਤੇ ਨਵਰਾਤਰੇ ਸ਼ੁਭ ਅਵਸਰ ਤੇ ਇੱਕ ਨਵਾਂ ਧਮਾਕਾ ਲੈ ਕੇ ਆਏ ਹਾਂ। ਤੇ ਉਹ ਵੀਰ ਜੀ, ਨਵੀਂ ਐਲਈਡੀਆਂ, ਤੁਸੀਂ ਨਵੀਂ LED ਦੀ ਕਾਹਦੀ ਗੱਲ ਕਰਦੇ ਹੋ? ਅਸੀਂ ਐਲਈਡੀਆਂ ਦੋ ਦੋ ਦੇਣੀ ਹੈ ਕਸਟਮਰਾਂ ਨੂੰ।
ਦੋ ਦੋ ਦੇਣੀ ਹੈ?
ਹਾਂਜੀ ਬਿਲਕੁਲ ਜੀ, ਜਿੱਦਾਂ 43 ਇੰਚ ਦੀ LED ਦੇ ਨਾਲ 32 ਇੰਚ ਦੀ LED ਬਿਲਕੁਲ FREE. ਤੇ ਤੁਸੀਂ ਰੇਟ ਸੁਣ ਕੇ ਹੈਰਾਨ ਹੋ ਜਾਓਗੇ, ਸਿਰਫ 15,990 ਰੁਪਏ ਦੇ ਵਿੱਚ 32 ਇੰਚ ਦੀ LED ਬਿਲਕੁਲ FREE ਦਿੱਤੀ ਜਾਊਗੀ। ਇੱਕ ਪ੍ਰੋਡਕਟ ਦੇ ਨਾਲ ਇੱਕ ਪ੍ਰੋਡਕਟ ਬਿਲਕੁਲ FREE ਜੀ, FREE. ਦੇਖੋ ਜੀ, 1 ਰੁਪਏ ਦੇ ਕੇ ਤੁਸੀਂ ਆਪਣੇ ਕੋਲ 15,990 ਅਤੇ 17,990 ਵਾਲਾ ਜਿਹੜਾ ਕੰਬੋ ਅਸੀਂ ਲਾਇਆ ਹੋਇਆ, ਤੁਸੀਂ ਲਿਜਾ ਸਕਦੇ ਹੋ। ਉਸ ਤੋਂ ਇਲਾਵਾ ਹਰੇਕ ਜਿਹੜਾ ਪ੍ਰੋਡਕਟ ਆ, ਉਹਦੇ ਨਾਲ ਇੱਕ ਗਿਫਟ FREE ਦਿੱਤਾ ਜਾਊਗਾ। ਦੇਖੋ ਜੀ, ਇਹ ਤਕਰੀਬਨ ਵੀਰ ਜੀ, ਐਦਾਂ ਹੀ ਗਿਫਟ ਆਊਗਾ ਤੇ ਐਦਾਂ ਹੀ ਵਾਪਸ ਜਾਊਗਾ ਜੀ, ਇਹ ਕਸਟਮਰ ਲੈ ਕੇ ਜਾਊਗਾ ਜੀ।
ਤੇਜ਼ ਆਇਆ ਬਾਈ ਗਿਫਟ ਤੁਹਾਡੇ ਕੋਲ।
65 ਇੰਚ ਦੀ LED, 55 ਇੰਚ ਦੀ LED ਦਿੰਦਾ, ਉਹਨੂੰ ਗੀਜ਼ਰ ਬਿਲਕੁਲ FREE ਦਿੱਤਾ ਜਾਊਗਾ 25 ਲੀਟਰ ਵਾਲਾ ਜੀ, ਉਹ ਵੀ ਕੰਪਨੀ ਦਾ, ਜਿਸ ਦੀ 5 ਸਾਲ ਦੀ ਗਾਰੰਟੀ ਹੈ। ਉਸ ਤੋਂ ਇਲਾਵਾ ਨੇ ਦੇਸੀ ਸਮਾਨ ਦੀ ਮੋਰਿੰਡਾ ਐਂਟਰਪ੍ਰਾਈਜ਼ ਦੇ ਵਿੱਚ ਕੋਈ ਜਗ੍ਹਾ ਨਹੀਂ ਹੈਗੀ, ਕਿਉਂਕਿ ਅਸੀਂ ਸਿਰਫ ਓਰੀਜਨਲ ਕੁਆਲਿਟੀ ਕਰਕੇ ਹੀ ਮੋਰਿੰਡੇ ਦੇ ਵਿੱਚ ਜਾਣੇ ਜਾਂਦੇ ਹਾਂ। ਆਪਣੇ ਕੋਲ ਦੇਖੋ, ਤੁਸੀਂ ਦੇਖ ਸਕਦੇ ਹੋ, ਐਪਲ ਦੇ ਸਾਰੇ ਪ੍ਰੋਡਕਟ ਅਵੇਲੇਬਲ ਹੈਗੇ ਆ ਤੇ ਸੈਮਸੰਗ ਦੇ ਸਾਰੇ ਜਿਹੜੇ ਨਵੇਂ ਮਾਡਲ ਹੈਗੇ ਆ, ਉਹ ਸਾਰੇ ਅਵੇਲੇਬਲ ਹੈਗੇ ਆ। ਹਰੇਕ ਫੋਨ ਦੇ ਨਾਲ ਤੁਹਾਨੂੰ ਇੱਕ ਸਪੈਸ਼ਲ ਜਿਹੜੇ ਗਿਫਟ ਦਿੱਤੇ ਜਾਣਗੇ, ਮਤਲਬ ਕਿ ਤੁਸੀਂ ਫੋਨ ਲਿਆ ਤੇ ਨਾਲ ਦੇ ਨਾਲ ਤੁਹਾਨੂੰ ਪੰਜ ਗਿਫਟ ਦਿੱਤੇ ਜਾਣਗੇ।
ਤੇ ਗਿਫਟ ਦਊਂਗੇ ਦਊਂਗੇ।
ਜਿਸ ਵਿੱਚ ਪਹਿਲਾ ਗਿਫਟ ਹੈਗਾ ਕੇਬਲ ਪ੍ਰੋਟੈਕਟਰ, ਦੂਸਰਾ ਗਿਫਟ ਹੈਗਾ ਸੈਲਫੀ ਸਟਿੱਕ, ਜਿਹੜੀ ਰਿਮੋਟ ਵਾਲੀ ਸੈਲਫੀ ਸਟਿੱਕ ਹੈ, ਇਹ ਸਪੈਸ਼ਲ ਆਪਣੇ ਕਸਟਮਰ ਲਈ ਮੰਗਾਈ ਗਈ ਹੈ, ਰਿਮੋਟ ਵਾਲੀ ਸੈਲਫੀ ਸਟਿੱਕ ਹੈ। ਉਸ ਤੋਂ ਇਲਾਵਾ ਹੈੱਡਫੋਨ, ਕੰਪਨੀ ਦੇ ਹੈੱਡਫੋਨ ਹੈ U&I ਦੇ। ਉਸ ਤੋਂ ਇਲਾਵਾ ਕਵਰ, ਵਧੀਆ ਕਵਰ ਜਿਹੜਾ ਹੈਗਾ ਕੰਪਨੀ ਦਾ ਕਵਰ ਮਿਲੂਗਾ ਤੁਹਾਨੂੰ। ਉਸ ਤੋਂ ਇਲਾਵਾ ਜਿਹੜਾ ਗਲਾਸ ਹੈਗਾ, 250 ਤੋਂ 300 ਰੁਪਏ ਵਾਲਾ ਗਲਾਸ ਹੈ ਜਿਹੜਾ, ਉਹ ਤੁਹਾਨੂੰ ਆਪਣੇ ਫੋਨ ਦੇ ਲਗਾ ਕੇ ਦਿੱਤਾ ਜਾਊਗਾ। ਤੇ ਪੰਜ ਜਿਹੜੇ ਗਿਫਟ, ਜਿਹੜੇ ਸ਼ੋਰ ਗਿਫਟ ਹੈ, ਉਹ ਤੁਹਾਨੂੰ ਨਾਲ ਦਿੱਤੇ ਜਾਣਗੇ ਜੀ। ਸਭ ਨਾਲੋਂ ਬੜੀ ਗੱਲ ਹੈਗੀ ਹੈ, ਮੋਰਿੰਡਾ ਐਂਟਰਪ੍ਰਾਈਜ਼ ਤੇ ਤੁਹਾਨੂੰ ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਦਾ ਕੋਈ ਵੀ ਕਸਟਮਰ ਆਂਦਾ ਹੈ, ਅਸੀਂ ਉਹਨੂੰ ਮੋਬਾਈਲ ਦੇ ਕੇ ਭੇਜੂਗਾ। ਅੱਛਾ, ਸਭ ਨਾਲੋਂ ਬੜੀ ਗੱਲ ਹੈ, ਜੇ ਕਿਸੇ ਦਾ ਸਿਬਲ ਸਕੋਰ ਘੱਟ ਵੀ ਹੈਗਾ ਤਾਂ ਅਸੀਂ ਉਹਨੂੰ ਮੋਬਾਈਲ ਸ਼ੋਰਟੀ ਨਾਲ ਮੋਬਾਈਲ ਜਿਹੜਾ ਅਸੀਂ ਮੋਰਿੰਡਾ ਐਂਟਰਪ੍ਰਾਈਜ਼ ਉਹਨੂੰ ਮੋਬਾਈਲ ਪ੍ਰੋਵਾਈਡ ਕਰਾਊਗੀ ਅਤੇ ਨਾਲ ਉਸ ਤੋਂ ਇਲਾਵਾ ਗਿਫਟ ਵੀ ਤੁਹਾਨੂੰ ਦਿੱਤੇ ਜਾਣਗੇ ਜੀ।
ਭਾਈ, ਏਰੀਏ ਦੀ ਕੋਈ ਪਾਬੰਦੀ ਨਹੀਂ, ਜਿੱਥੋਂ ਮਰਜ਼ੀ ਆ ਸਕਦਾ?
ਬਿਲਕੁਲ ਜੀ ਬਿਲਕੁਲ, ਏਰੀਏ ਦੀ ਕੋਈ ਪਾਬੰਦੀ ਨਹੀਂ ਹੈਗੀ। J&K ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਕੋਈ ਵੀ ਕਸਟਮਰ ਜਿਹੜਾ ਹੈਗਾ, ਮੋਰਿੰਡਾ ਐਂਟਰਪ੍ਰਾਈਜ਼ ਤੇ ਪਹੁੰਚੋ ਅਤੇ ਇਸ ਨਵਰਾਤਰੇ ਅਤੇ ਦੀਵਾਲੀ ਦੇ ਇਸ ਸ਼ੁਭ ਅਵਸਰ ਦਾ ਲਾਭ ਉਠਾਓ। ਧੰਨਵਾਦ ਜੀ।
ਉਹ ਸਣੀ ਭਾਜੀ, ਮੋਰਿੰਡੇ ਵਾਲੇ ਕੀ ਹੋ ਗਿਆ ਤੁਹਾਨੂੰ? ਐਲਈਡੀਆਂ ਭੰਨੀ ਜਾਂਦੇ ਹੋ, ਵਾਸ਼ਿੰਗ ਮਸ਼ੀਨਾਂ ਭੰਨੀ ਜਾਂਦੇ ਹੋ, ਠੀਕ ਵੀ ਹੈਗੇ ਹੋ?
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਤੁਹਾਨੂੰ ਪਤਾ ਹੈ ਮੋਰਿੰਡਾ ਐਂਟਰਪ੍ਰਾਈਜ਼ ਹਰੇਕ ਸਾਲ ਇੱਕ ਨਵਾਂ ਧਮਾਕਾ ਲੈ ਕੇ ਆਂਦਾ ਹੈ ਤੇ ਇਸ ਵਾਰ ਵੀ ਅਸੀਂ ਦੀਵਾਲੀ ਅਤੇ ਨਵਰਾਤਰੇ ਸ਼ੁਭ ਅਵਸਰ ਤੇ ਇੱਕ ਨਵਾਂ ਧਮਾਕਾ ਲੈ ਕੇ ਆਏ ਹਾਂ। ਤੇ ਆਓ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਸਾਰੇ ਅਸੀਂ ਇਹ ਕਸਟਮਰਾਂ ਵਾਸਤੇ ਗਿਫਟ ਰੱਖੇ ਹੋਏ ਆ। ਇਹ ਸਾਰੇ ਜਿਹੜੇ ਗਿਫਟ ਆਪਾਂ ਕਸਟਮਰਾਂ ਨੂੰ ਦੇਣੇ ਆ, ਇਹ ਆਪਾਂ ਘਰ ਨਹੀਂ ਕੋਈ ਲੈ ਕੇ ਜਾਣਾ, ਸਾਰੇ ਗਿਫਟ ਕਸਟਮਰਾਂ ਵਾਸਤੇ ਆ।
ਬਈ ਧਮਾਕਾ ਲੱਗਦਾ LED ਤੋਂ, Washing Machine ਤੋਂ ਸਟਾਰਟ ਕੀਤਾ ਅੱਜ।
ਬਿਲਕੁਲ, LED, washing machine, fridge, refrigerator, mobile, microwave, geyser, ਜੋ ਵੀ ਮਰਜ਼ੀ ਕੁਝ ਵੀ ਕਸਟਮਰ ਲੈ ਕੇ ਜਾਊਗਾ ਤੇ ਉਹਨੂੰ ਕੋਈ ਨਾ ਕੋਈ ਵਧੀਆ ਆਪਾਂ ਗਿਫਟ ਦੇ ਕੇ ਭੇਜਣਾ ਉਰ ਤੋਂ ਜੀ। ਹਾਂਜੀ।
ਖਾਲੀ ਨਹੀਂ ਜਾਊਗਾ ਮਤਲਬ ਕੋਈ?
ਬਿਲਕੁਲ ਖਾਲੀ ਨਹੀਂ ਜਾਊਗਾ। ਆਜੋ ਤੁਹਾਨੂੰ ਦਿਖਾਉਂਦੇ ਹਾਂ।
ਚਲੋ ਚੱਲਦੇ ਆ ਅੰਦਰ, ਦੇਖਦੇ ਆ ਇਸ ਵਾਰ ਦੀਵਾਲੀ ਤੇ ਕਿਹੜਾ ਧਮਾਕਾ ਕਰਦੇ ਨੇ ਮੋਰਿੰਡਾ ਇੰਟਰਪ੍ਰਾਈਜ਼ਸ ਵਾਲੇ।
ਆਹ ਦੇਖੋ, ਪਹਿਲਾਂ ਦੀ ਪਟਾਰਾ ਖੋਲ ਦਿੱਤਾ। ਇਹ ਸਾਰੇ ਜਿਹੜੇ ਆਪਣੇ ਗਿਫਟ ਹੈ, ਇਹ ਕਸਟਮਰਾਂ ਵਾਸਤੇ ਆ। ਦੇਖੋ, ਇਹ ਸਾਰੇ ਗਿਫਟ ਅਸੀਂ ਕਸਟਮਰਾਂ ਨੂੰ ਦੇਣੇ ਆ।
ਬਾਈ, ਇੰਨੇ ਸਾਰੇ ਗਿਫਟ?
ਮੈਂ ਕਹਿੰਦਾ ਇਹ ਤਾਂ ਤੁਹਾਨੂੰ ਹਜੇ ਟ੍ਰੇਲਰ ਹੈ ਜੀ, ਇਹ ਤਾਂ ਅੱਗੇ ਤਾਂ ਹਜੇ ਪਿਕਚਰ ਬਾਕੀ ਹੈ। ਆਜੋ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਆਪਾਂ।
ਬਾਈ, ਐਲਈਡੀ ਭੰਨੀ ਜਾਂਦੇ ਹੋ, ਨਵੀਆਂ LED ਵੀ ਹੈਗੀ ਆਪਣੇ ਕੋਲ?
ਉਹ ਵੀਰ ਜੀ, ਨਵੀਆਂ ਐਲਈਡੀਆਂ, ਤੁਸੀਂ ਨਵੀਂ LED ਦੀ ਕਾਹਦੀ ਗੱਲ ਕਰਦੇ ਹੋ? ਅਸੀਂ ਐਲਈਡੀਆਂ ਦੋ ਦੋ ਦੇਣੀਆਂ ਕਸਟਮਰਾਂ ਨੂੰ।
ਦੋ ਦੋ ਦੇਣੀ ਹੈ?
ਹਾਂਜੀ ਬਿਲਕੁਲ ਜੀ, ਜਿੱਦਾਂ 43 ਇੰਚ ਦੀ LED ਦੇ ਨਾਲ 32 ਇੰਚ ਦੀ LED ਬਿਲਕੁਲ FREE. ਤੇ ਤੁਸੀਂ ਰੇਟ ਸੁਣ ਕੇ ਹੈਰਾਨ ਹੋ ਜਾਓਗੇ, ਸਿਰਫ 18,990 ਦੇ ਵਿੱਚ ਤੁਸੀਂ ਦੋ LED ਆਪਣੇ ਘਰ ਲਿਜਾ ਸਕਦੇ ਹੋ। ਇਸ ਤੋਂ ਇਲਾਵਾ ਇੱਕ ਨਵੀਂ ਸਕੀਮ ਜਿਹੜੀ ਪਿਛਲੇ ਸਾਲ ਵੀ ਅਸੀਂ ਲਾਈ ਸੀ, ਇਸ ਸਾਲ ਵੀ ਉਹੀ ਸਕੀਮ ਚੱਲ ਰਹੀ ਹੈ। ਜਿੱਦਾਂ ਤੁਸੀਂ 15,990 ਰੁਪਏ ਦੇ ਵਿੱਚ 32 ਇੰਚ ਦੀ LED ਬਿਲਕੁਲ FREE ਦਿੱਤੀ ਜਾਊਗੀ। ਇੱਕ ਪ੍ਰੋਡਕਟ ਦੇ ਨਾਲ ਇੱਕ ਪ੍ਰੋਡਕਟ ਬਿਲਕੁਲ FREE ਜੀ, FREE.
ਇਹ ਸਿਰਫ ਮੋਰਿੰਡਾ ਇੰਟਰਪ੍ਰਾਈਜ਼ਸ ਤੇ?
ਬਿਲਕੁਲ, ਮੋਰਿੰਡਾ ਇੰਟਰਪ੍ਰਾਈਜ਼ ਤੇ ਮਿਲੂਗਾ ਜੀ। ਬਾਕੀ ਤੁਹਾਨੂੰ ਇੱਕ ਮਾਡਲ ਇੱਕ ਆਹ ਦਿਖਾ ਦਿੰਦਾ। ਇਹ ਜਿਹੜਾ ਹੈਗਾ ਟਫਨ ਗਲਾਸ ਦੇ ਵਿੱਚ ਮਾਡਲ ਹੈ ਜੀ, ਠੀਕ ਹੈ ਜੀ। ਤੇ ਤੁਸੀਂ ਦੇਖੋ, ਬਹੁਤ ਹੀ ਵਧੀਆ ਮਸ਼ੀਨ ਹੈ, ਕਵਰ ਕੀਤੇ ਹੋਏ ਆ, ਬਟਨ ਵਗੈਰਾ ਸਾਰਾ ਕੁਝ।
ਲੱਗਦਾ ਨਵੀਆਂ ਮਸ਼ੀਨਾਂ ਆਈਆਂ ਸਾਰੀਆਂ।
ਵੀਰ ਜੀ, ਇਹ ਵੀ ਆਪਾਂ ਸਕੀਮ ਚਲਾਈ ਵੀ ਹੈ। ਇਹਦਾ ਜਿਹੜਾ ਪ੍ਰੋਡਕਟ ਦਾ ਰੇਟ ਹੈਗਾ 17,990 ਦੇ ਵਿੱਚ 32 ਇੰਚ ਦੀ LED ਬਿਲਕੁਲ FREE ਹੈ। ਹੁਣ ਕਸਟਮਰ ਦੀ ਪਸੰਦ ਹੈ ਵੀ ਉਹ ਲੈ ਕੇ ਕਿਹੜੀ ਜਾਣਾ ਚਾਹੁੰਦਾ ਹੈ। ਦੇਖੋ ਜੀ, 1 ਰੁਪਇਆ ਦੇ ਕੇ ਤੁਸੀਂ ਆਪਣੇ ਕੋਲ 15,990 ਅਤੇ 17,990 ਵਾਲਾ ਜਿਹੜਾ ਕੰਬੋ ਅਸੀਂ ਲਾਇਆ ਵਾ, ਤੁਸੀਂ ਲਿਜਾ ਸਕਦੇ ਹੋ। ਉਸ ਤੋਂ ਇਲਾਵਾ ਹਰੇਕ ਜਿਹੜਾ ਪ੍ਰੋਡਕਟ ਆ, ਉਹਦੇ ਨਾਲ ਇੱਕ ਗਿਫਟ FREE ਦਿੱਤਾ ਜਾਊਗਾ। ਦੇਖੋ ਜੀ, ਇਹ ਤਕਰੀਬਨ ਵੀਰ ਜੀ, ਐਦਾਂ ਹੀ ਗਿਫਟ ਆਊਗਾ ਤੇ ਐਦਾਂ ਹੀ ਵਾਪਸ ਜਾਊਗਾ ਜੀ, ਇਹ ਕਸਟਮਰ ਲੈ ਕੇ ਜਾਊਗਾ।
ਤੇਜ਼ ਆਇਆ ਬਾਈ ਗਿਫਟ ਤੁਹਾਡੇ ਕੋਲ।
ਜਿਸ ਦੀ ਜਿਹੜੀ MRP rate ਆ, 1800 ਰੁਪਏ ਦੀ ਕੈਟਲ ਹੈ। ਇਹ ਤੁਹਾਨੂੰ ਹਰੇਕ ਪ੍ਰੋਡਕਟ, ਜਿੱਦਾਂ ਤੁਸੀਂ Washing Machine ਲੈਂਦੇ ਹੋ, ਫਰਿੱਜ ਲੈਂਦੇ ਹੋ ਤੇ ਆਪਣਾ LED ਲੈਂਦੇ ਹੋ, ਤੁਹਾਨੂੰ ਇੱਕ ਕੈਟਲ ਜਿਹੜੀ ਹੈਗੀ 1800 ਰੁਪਏ ਦੀ MRP ਵਾਲੀ ਤੁਹਾਨੂੰ ਕੈਟਲ ਜਿਹੜੀ ਹੈਗੀ ਹੈ 1.8 ਲੀਟਰ ਦੀ ਬਿਲਕੁਲ FREE ਦਿੱਤੀ ਜਾਊਗੀ। ਉਸ ਤੋਂ ਇਲਾਵਾ ਜੇ ਸਾਡੇ ਕੋਲ ਕੋਈ 65 ਇੰਚ ਦੀ LED, 55 ਇੰਚ ਦੀ LED ਆਂਦਾ, ਉਹਨੂੰ ਗੀਜ਼ਰ ਬਿਲਕੁਲ FREE ਦਿੱਤਾ ਜਾਊਗਾ 25 ਲੀਟਰ ਵਾਲਾ ਜੀ, ਉਹ ਵੀ ਕੰਪਨੀ ਦਾ, ਜਿਸ ਦੀ 5 ਸਾਲ ਦੀ ਗਾਰੰਟੀ ਹੈ। ਉਸ ਤੋਂ ਇਲਾਵਾ ਜਿੱਦਾਂ ਕੋਈ Washing Machine ਲੈ ਕੇ ਜਾਂਦਾ, ਉਹਨੂੰ ਇੱਕ ਪ੍ਰੈਸ FREE ਹੈ ਜੀ।
ਉਸ ਤੋਂ ਇਲਾਵਾ ਦੇਖੋ, ਗਿਫਟ ਦੇ ਭਰਮਾਰ ਕੀਤੀ ਹੋਈ ਹੈ ਆਪਾਂ ਨੇ। ਜਿਹੜਾ ਬੰਦਾ 65 ਇੰਚ ਦੀ LED ਲੈ ਕੇ ਜਾਊਗਾ, ਉਹਨੂੰ ਗ੍ਰਾਈਂਡਰ ਬਿਲਕੁਲ FREE ਦਿੱਤਾ ਜਾਊਗਾ ਜੀ ਮੋਰਿੰਡਾ ਇੰਟਰਪ੍ਰਾਈਜ਼ ਵੱਲੋਂ।
ਉਹ ਲੱਗੀ ਹੋਈ ਬਾਈ LED ਉੱਪਰ।
LED ਇੱਧਰ 65 ਇੰਚ ਦੀ ਲੱਗੀ ਵੀ ਹੈ। ਐ ਨਹੀਂ ਵੀ ਹੈ ਵੀ ਸਾਡੇ ਕੋਲ ਦੇਸੀ LED ਹੈ। ਸਾਰੀਆਂ ਜਿਹੜੀਆਂ LED ਸਾਰੀਆਂ ਕੰਪਨੀ ਦੀ LED ਹੈ, ਦੇਸੀ LED ਕੋਈ ਨਹੀਂ। ਔਨ ਸਾਈਟ ਵਾਰੰਟੀ ਮਿਲੂਗੀ ਤੁਹਾਨੂੰ। ਤੇ ਉਸ ਤੋਂ ਇਲਾਵਾ ਅੱਜ ਕੱਲ ਜਿਹੜੇ ਫੇਕ ਵੀਡੀਓ ਪਾ ਰਹੇ ਨੇ, ਜਿੱਦਾਂ ਕੋਈ ਕਹਿ ਰਿਹਾ ਪੁਰਾਣਾ ਸਮਾਨ ਅਸੀਂ ਵੱਧ 'ਚ ਰੱਖਦੇ ਆ, ਤਾਂ ਕਿਰਪਾ ਕਰਕੇ ਮੇਰੀ ਇੰਨੀ ਸਾਰਿਆਂ ਨੂੰ ਬੇਨਤੀ ਹੈ ਵੀ ਇੱਕ ਵਾਰ ਮੋਰਿੰਡਾ ਇੰਟਰਪ੍ਰਾਈਜ਼ ਤੇ ਆ ਕੇ ਰੇਟ ਜ਼ਰੂਰ ਚੈੱਕ ਕਰਨ ਅਤੇ ਇਹਨਾਂ ਫੇਕ ਵੀਡੀਓ ਤੋਂ ਜ਼ਰੂਰ ਬਚਣ ਜੀ। ਇਸ ਤੋਂ ਇਲਾਵਾ ਸਾਡੇ ਕੋਲ ਜਿਹੜੀਆਂ ਚਿਮਨੀਆਂ ਹੈ, ਕੰਪਨੀ ਦੀ ਚਿਮਨੀਆਂ, ਲਿਵ ਪਿਓਰ ਕੰਪਨੀ ਦੀ ਚਿਮਨੀਆਂ ਹੈ, ਜਿਹਦੀ 10 ਸਾਲ ਦੀ ਮੋਟਰ ਦੀ ਵਾਰੰਟੀ ਹੈ। ਗੀਜ਼ਰ ਲੱਗੇ ਵੇ ਤੁਹਾਡੇ ਸਾਹਮਣੇ ਤੇ ਇੱਧਰ LG ਦੇ, ਹਾਇਰ ਦੇ ਰੈਫਰੀਜਰੇਟਰ ਲੱਗੇ ਹੋਏ ਆ। ਅਤੇ ਸਭ ਨਾਲੋਂ ਬੜੀ ਜਿਹੜੀ ਗੱਲ ਹੈਗੀ ਹੈ, ਤੁਸੀਂ 1 ਰੁਪਿਆ ਦੇ ਕੇ LG ਦਾ ਰੈਫਰੀਜਰੇਟਰ, ਗੀਜ਼ਰ, ਚਿਮਨੀ ਲਿਜਾ ਸਕਦੇ ਹੋ। ਜਿਹੜੀ ਕਿਸ਼ਤ ਹੈ ਸਿਰਫ 1994 ਰੁਪਏ ਦੀ ਕਿਸ਼ਤ ਬਣੂਗੀ ਤੁਹਾਡੀ ਮਹੀਨੇ ਦੀ ਜੀ, ਤੇ ਕੋਈ ਡਾਊਨ ਪੇਮੈਂਟ ਦੇਣ ਦੀ ਲੋੜ ਨਹੀਂ, ਸਿਰਫ 1 ਰੁਪਿਆ ਲੈ ਕੇ ਆਣਾ ਮੋਰਿੰਡਾ ਇੰਟਰਪ੍ਰਾਈਜ਼ ਤੇ।
ਬਾਈ, ਸਾਰੇ ਇਲੈਕਟ੍ਰੋਨਿਕ ਦੇ ਸਮਾਨ ਦੇ ਉੱਪਰ ਹੈ।
ਵੀਰ ਜੀ, ਮੈਂ ਕਹਿੰਦਾ ਜੋ ਮਰਜ਼ੀ ਲੈ ਜਾਓ, ਤੁਸੀਂ ਸਿਰਫ 1 ਰੁਪਿਆ ਲੈ ਕੇ ਆਓ ਅਤੇ ਮੋਰਿੰਡਾ ਇੰਟਰਪ੍ਰਾਈਜ਼ ਤੋਂ ਆਪਣਾ ਮਨਪਸੰਦ ਦਾ ਕੋਈ ਵੀ ਪ੍ਰੋਡਕਟ ਆਪਣੇ ਘਰ ਲਿਜਾ ਸਕਦੇ ਹੋ ਅਤੇ ਨਾਲ ਇੱਕ ਗਿਫਟ ਜਿਹੜਾ ਸ਼ੋਰ ਗਿਫਟ ਜਿਹੜਾ ਨਾਲ ਤੁਹਾਨੂੰ ਦਿੱਤਾ ਜਾਊਗਾ ਜੀ।
ਸਨੀ ਭਾਜੀ, ਜਿੱਦਾਂ ਆਰਓ ਵਗੈਰਾ ਪਏ ਨੇ, ਇਹ ਵੀ ਨਾਲ ਮਤਲਬ ਕਿ ਦਿੱਤੇ ਜਾਣਗੇ?
ਵੀਰ ਜੀ, ਦੇਖੋ ਤੁਸੀਂ, ਆਪਣੇ ਕੋਲ ਦੇਸੀ ਸਮਾਨ ਕੋਈ ਨਹੀਂ ਹੈਗਾ। ਆਪਣੇ ਕੋਲ ਜਿਹੜੇ ਸਾਰੇ ਆਰਓ ਲੱਗੇ ਹੋਏ ਨੇ ਕੰਪਨੀ ਦੇ, LG ਦੇ, ਲਿਵਪਿਓਰ ਦੇ, ਆਪਣਾ ਲੈਕਸਨ ਦੇ, ਸਾਰੀ ਕੰਪਨੀਆਂ ਦੇ ਆਰਓ ਲੱਗੇ ਹੋਏ ਨੇ। ਦੇਸੀ ਸਮਾਨ ਦੀ ਮੋਰਿੰਡਾ ਇੰਟਰਪ੍ਰਾਈਜ਼ ਦੇ ਵਿੱਚ ਕੋਈ ਜਗ੍ਹਾ ਨਹੀਂ ਹੈਗੀ, ਕਿਉਂਕਿ ਅਸੀਂ ਸਿਰਫ ਓਰੀਜਨਲ ਕੁਆਲਿਟੀ ਕਰਕੇ ਹੀ ਮੋਰਿੰਡੇ ਦੇ ਵਿੱਚ ਜਾਣੇ ਜਾਂਦੇ ਹਾਂ।
ਹਾਂਜੀ।
ਹਾਂਜੀ, ਉਸ ਤੋਂ ਇਲਾਵਾ ਸਾਡੇ ਕੋਲ ਮਾਈਕ੍ਰੋਵੇਵ ਦੀ ਸਾਰੀ ਰੇਂਜ ਹੈਗੀ ਆ।
ਅੱਛਾ, ਮਾਈਕ੍ਰੋਵੇਵ ਵੀ ਹੈਗੇ ਆਪਣੇ ਕੋਲ?
ਵੀਰ ਜੀ, ਮਾਈਕ੍ਰੋਵੇਵ ਦੀ ਮੈਂ ਤੁਹਾਨੂੰ ਉਹੀ ਗੱਲ ਬਾਰ-ਬਾਰ ਸਮਝਾ ਰਿਹਾ, ਜਿਹੜੀ ਮਾਈਕ੍ਰੋਵੇਵ ਦੀ ਰੇਂਜ ਸਾਡੇ ਕੋਲ ਸਾਰੀ ਹੈਗੀ ਹੈ ਤੇ ਇਹ ਵੀ ਤੁਸੀਂ 1 ਰੁਪਿਆ ਦੇ ਕੇ ਲਿਜਾ ਸਕਦੇ ਹੋ। ਕੋਈ ਪੈਸਾ ਤੁਸੀਂ ਮੋਰਿੰਡਾ ਇੰਟਰਪ੍ਰਾਈਜ਼ ਤੇ ਇਸ ਦੀਵਾਲੀ ਦੇ ਵਿੱਚ ਲੈ ਕੇ ਨਹੀਂ ਆਣਾ, ਸਿਰਫ ਲੈ ਕੇ ਜਾਣੇ ਹੈ ਜੀ ਗਿਫਟ ਤੇ ਪ੍ਰੋਡਕਟ ਆਪਣੇ ਘਰ ਦੇ ਵਿੱਚ ਵੱਧ ਤੋਂ ਵੱਧ ਲੈ ਕੇ ਜਾਓ ਤੇ ਜਿਹੜੀ ਦੀਵਾਲੀ ਅਤੇ ਨਵਰਾਤਰੇ ਦੇ ਇਸ ਸ਼ੁਭ ਅਵਸਰ ਤੇ ਲਾਭ ਉਠਾਓ। ਇਸ ਦੀਵਾਲੀ ਦੇ ਅਵਸਰ ਤੇ ਤੇ ਨਵਰਾਤਰੇ ਦੇ ਸ਼ੁਭ ਅਵਸਰ ਤੇ ਫੋਨਾਂ ਤੇ ਬਹੁਤ ਵਧੀਆ ਸਕੀਮ ਲਾਈ ਹੋਈ, ਜਿੱਦਾਂ ਤੁਸੀਂ ਦੇਖ ਸਕਦੇ ਹੋ ਆਪਣੇ ਕੋਲ Redmi, MI, ਠੀਕ ਹੈ ਜੀ, Samsung, Apple ਤੇ Oppo, Vivo, ਸਾਰੇ ਪ੍ਰੋਡਕਟ ਜਿਹੜੇ ਅਵੇਲੇਬਲ ਹੈਗੇ ਆ ਤੇ ਕੰਪਨੀ ਦੇ ਪ੍ਰੋਡਕਟ ਆ ਤੇ ਆਨਲਾਈਨ ਨਾਲੋਂ ਸਸਤੇ। ਤੁਸੀਂ ਆਨਲਾਈਨ ਰੇਟ ਚੈੱਕ ਕਰਕੇ ਆਇਓ, ਫਿਰ ਮੋਰਿੰਡਾ ਇੰਟਰਪ੍ਰਾਈਜ਼ ਤੇ ਪਹੁੰਚੋ ਤੇ ਤੁਹਾਨੂੰ ਆਨਲਾਈਨ ਨਾਲੋਂ ਵੱਧ ਫਾਇਦਾ ਮੋਰਿੰਡਾ ਇੰਟਰਪ੍ਰਾਈਜ਼ ਤੇ ਹੋਊਗਾ ਜੀ।
ਜਿਹੜੇ ਬਾਈ ਮਾਰਕੀਟ 'ਚ ਜਿਕਣਾ Redmi ਹੋ ਗਿਆ, Samsung, Apple X16 ਆਇਆ, ਇਹ ਸਾਰੇ ਜਿਹੜੇ ਰਨਿੰਗ ਮਾਡਲ ਨੇ ਮਾਰਕੀਟ ਦੇ ਵਿੱਚ, ਉਹੀ ਨੇ ਆਪਣੇ ਕੋਲ ਅਵੇਲੇਬਲ ਹੈ?
ਆਪਣੇ ਕੋਲ ਦੇਖੋ, ਤੁਸੀਂ ਦੇਖ ਸਕਦੇ ਹੋ ਐਪਲ ਦੇ ਸਾਰੇ ਪ੍ਰੋਡਕਟ ਅਵੇਲੇਬਲ ਹੈਗੇ ਆ ਤੇ Samsung ਦੇ ਸਾਰੇ ਜਿਹੜੇ ਨਵੇਂ ਮਾਡਲ ਹੈਗੇ ਆ, ਉਹ ਸਾਰੇ ਅਵੇਲੇਬਲ ਹੈਗੇ ਆ। ਹਰੇਕ ਫੋਨ ਦੇ ਨਾਲ ਤੁਹਾਨੂੰ ਇੱਕ ਸਪੈਸ਼ਲ ਜਿਹੜੇ ਗਿਫਟ ਦਿੱਤੇ ਜਾਣਗੇ, ਮਤਲਬ ਕਿ ਤੁਸੀਂ ਫੋਨ ਲਿਆ ਤੇ ਨਾਲ ਦੇ ਨਾਲ ਤੁਹਾਨੂੰ 5 ਗਿਫਟ ਦਿੱਤੇ ਜਾਣਗੇ, ਜਿਸ ਵਿੱਚ ਪਹਿਲਾ ਗਿਫਟ ਹੈਗਾ ਕੇਬਲ ਪ੍ਰੋਟੈਕਟਰ, ਦੂਸਰਾ ਗਿਫਟ ਹੈਗਾ ਸੈਲਫੀ ਸਟਿੱਕ, ਜਿਹੜੀ ਰਿਮੋਟ ਵਾਲੀ ਸੈਲਫੀ ਸਟਿੱਕ ਹੈ, ਇਹ ਸਪੈਸ਼ਲ ਆਪਣੇ ਕਸਟਮਰ ਲਈ ਮੰਗਾਈ ਗਈ ਹੈ, ਰਿਮੋਟ ਵਾਲੀ ਸੈਲਫੀ ਸਟਿੱਕ ਹੈ।
ਤੇ ਗਿਫਟ ਦਊਂਗੇ?
ਉਸ ਤੋਂ ਇਲਾਵਾ ਹੈੱਡਫੋਨ, ਕੰਪਨੀ ਦੇ ਹੈੱਡਫੋਨ ਹੈ U&I ਦੇ। ਉਸ ਤੋਂ ਇਲਾਵਾ ਕਵਰ, ਵਧੀਆ ਕਵਰ ਜਿਹੜਾ ਹੈਗਾ ਕੰਪਨੀ ਦਾ ਕਵਰ ਮਿਲੂਗਾ ਤੁਹਾਨੂੰ। ਉਸ ਤੋਂ ਇਲਾਵਾ ਜਿਹੜਾ ਗਲਾਸ ਹੈਗਾ, 250 ਤੋਂ 300 ਰੁਪਏ ਵਾਲਾ ਗਲਾਸ ਹੈ ਜਿਹੜਾ, ਉਹ ਤੁਹਾਨੂੰ ਆਪਣੇ ਫੋਨ ਦੇ ਲਗਾ ਕੇ ਦਿੱਤਾ ਜਾਊਗਾ। ਤੇ ਪੰਜ ਜਿਹੜੇ ਗਿਫਟ, ਜਿਹੜੇ ਸ਼ੋਰ ਗਿਫਟ ਹੈ, ਉਹ ਤੁਹਾਨੂੰ ਨਾਲ ਦਿੱਤੇ ਜਾਣਗੇ ਜੀ।
ਦੇਖੋ ਜੀ ਭਾਜੀ, ਛੋਟੇ ਮੋਬਾਈਲ ਵੀ ਰੱਖੇ ਹੋਏ ਨੇ ਪਿੱਛੇ ਲੱਗਦਾ, ਕੀਪੈਡ ਵਗੈਰਾ ਸਾਰੇ ਆਪਣੇ ਕੋਲ।
ਸਾਰੇ ਸਾਰੇ ਫੋਨ ਅਵੇਲੇਬਲ ਨੇ, ਇਨਵਰਟਰ, ਬੈਟਰੀ, ਸਾਰੇ ਸਾਰੇ ਪ੍ਰੋਡਕਟ ਅਵੇਲੇਬਲ ਨੇ। ਉਸ ਤੋਂ ਇਲਾਵਾ ਫੋਲਡ ਜਿਹੜਾ 6 ਹੈ, ਜਿੱਦਾਂ ਇਹ ਫੋਨ ਬਹੁਤ ਘੱਟ ਮਿਲਦਾ, ਇਹ ਵੀ ਆਪਣੇ ਕੋਲ ਜ਼ੀਰੋ ਡਾਊਨ ਪੇਮੈਂਟ ਤੇ ਤੇ ਬਹੁਤ ਹੀ ਆਸਾਨ ਕਿਸ਼ਤਾਂ ਤੇ ਮਿਲੂਗਾ। ਤੁਸੀਂ ਸਿਰਫ 1 ਰੁਪਿਆ ਲੈ ਕੇ ਆਣਾ ਮੋਰਿੰਡਾ ਇੰਟਰਪ੍ਰਾਈਜ਼ ਤੇ, ਤੇ ਹਰੇਕ ਤਰ੍ਹਾਂ ਦਾ ਮੋਬਾਈਲ ਅਤੇ ਗਿਫਟ ਤੁਸੀਂ ਲਿਜਾ ਸਕਦੇ ਹੋ। ਆਪਣੀ ਦੁਕਾਨ ਦਾ ਐਡਰੈਸ ਹੈਗਾ opposite bus stand, near PNB bank, ਮੋਰਿੰਡੇ ਦੇ ਵਿੱਚ ਹੈ। ਹਾਂਜੀ, ਮੋਬਾਈਲ ਨੰਬਰ 8727997005, 9780927005।
ਤੇ ਮੋਬਾਈਲ ਨੰਬਰ ਬਾਈ?
ਬਾਕੀ ਤੁਹਾਡੀ ਜਿਹੜੀ ਸਕਰੀਨ ਦੇ ਉੱਤੇ ਜਿਹੜੇ ਸਾਡੇ ਨੰਬਰ ਸ਼ੋਅ ਹੋ ਰਹੇ ਨੇ, ਤੁਸੀਂ ਜਲਦੀ ਤੋਂ ਜਲਦੀ ਇਸ ਦੀਵਾਲੀ ਅਤੇ ਨਵਰਾਤਰੇ ਦੇ ਫਾਇਦੇ ਲੈਣ ਲਈ ਮੋਰਿੰਡਾ ਇੰਟਰਪ੍ਰਾਈਜ਼ ਬੱਸ ਸਟੈਂਡ ਤੇ ਪਹੁੰਚੋ ਜੀ। ਧੰਨਵਾਦ।
ਗੱਲਬਾਤ ਕਰਦੇ ਉੱਪਰ।
ਆਪਣੇ ਕੋਲ ਹਰੇਕ ਤਰ੍ਹਾਂ ਦਾ ਫਾਈਨਾਂਸ ਅਵੇਲੇਬਲ ਹੈ, ਬਜਾਜ, HDFC, IDFC, TVS finance, home credit. ਤੁਸੀਂ ਸਿਰਫ 1 ਰੁਪਿਆ ਲੈ ਕੇ ਮੋਰਿੰਡਾ ਇੰਟਰਪ੍ਰਾਈਜ਼ ਤੇ ਆਣਾ ਤੇ 1 ਰੁਪਏ ਦੇ ਵਿੱਚ ਤੁਸੀਂ ਕੋਈ ਵੀ ਪ੍ਰੋਡਕਟ, ਇਲੈਕਟ੍ਰੋਨਿਕ ਦਾ ਸਮਾਨ, ਮੋਬਾਈਲ, ਇਨਵਰਟਰ, ਬੈਟਰੀ, ਕੋਈ ਵੀ ਸਮਾਨ ਤੁਸੀਂ ਮੋਰਿੰਡਾ ਇੰਟਰਪ੍ਰਾਈਜ਼ ਤੇ 1 ਰੁਪਏ ਦੇ ਵਿੱਚ ਲਿਜਾ ਸਕਦੇ ਹੋ। ਤੇ ਸਕੀਮਾਂ ਜਿਹੜੀਆਂ ਤੁਹਾਨੂੰ ਮੋਰਿੰਡਾ ਇੰਟਰਪ੍ਰਾਈਜ਼ ਤੇ ਮਿਲੂਗੀਆਂ, ਕਿਤੇ ਨਹੀਂ ਮਿਲੂਗੀਆਂ। ਜਿਹੜੀ ਫਿਕਸ EMI ਹੈ 999 ਰੁਪਏ ਦੀ, 1994 ਰੁਪਏ ਦੀ, 1111 ਦੀ, 1399 ਰੁਪਏ ਦੀ, ਇਦਾਂ ਦੇ ਫਿਕਸ EMI ਤੁਹਾਨੂੰ ਮਿਲੂਗੇ ਮੋਰਿੰਡਾ ਇੰਟਰਪ੍ਰਾਈਜ਼ ਤੇ।
ਲੱਗਦਾ ਕਿਸੇ ਨੂੰ ਖਾਲੀ ਜਾਣ ਨਹੀਂ ਦਊਂਗੇ, ਸਮਾਨ ਦੇ ਕੇ ਭੇਜੋਗੇ।
ਬਿਲਕੁਲ, ਹਾਂਜੀ ਹਾਂ, ਬਿਲਕੁਲ, ਕਿਸੇ ਨੂੰ ਅਸੀਂ ਖਾਲੀ ਜਾਣ ਨਹੀਂ ਦੇਣਾ ਤੇ ਸਮਾਨ ਦੇ ਨਾਲ ਸਾਰਿਆਂ ਨੂੰ ਗਿਫਟ, FREE ਗਿਫਟ ਜਿਹੜੇ ਹੈਗੇ ਦਿੱਤੇ ਜਾਣਗੇ। ਇਸ ਆਫਰ ਦਾ ਲਾਭ ਉਠਾਉਣ ਲਈ ਮੋਰਿੰਡਾ ਇੰਟਰਪ੍ਰਾਈਜ਼ ਤੇ ਪਹੁੰਚੋ ਜੀ। ਸਭ ਨਾਲੋਂ ਬੜੀ ਗੱਲ ਹੈਗੀ ਹੈ, ਮੋਰਿੰਡਾ ਇੰਟਰਪ੍ਰਾਈਜ਼ ਤੇ ਤੁਹਾਨੂੰ ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਦਾ ਕੋਈ ਵੀ ਕਸਟਮਰ ਆਂਦਾ ਹੈ, ਅਸੀਂ ਉਹਨੂੰ ਮੋਬਾਈਲ ਦੇ ਕੇ ਭੇਜੂਗਾ। ਅੱਛਾ, ਸਭ ਨਾਲੋਂ ਬੜੀ ਗੱਲ ਹੈ, ਜੇ ਕਿਸੇ ਦਾ ਸਿਬਲ ਸਕੋਰ ਘੱਟ ਵੀ ਹੈਗਾ ਤਾਂ ਅਸੀਂ ਉਹਨੂੰ ਮੋਬਾਈਲ ਸ਼ੋਰਟੀ ਨਾਲ ਮੋਬਾਈਲ ਜਿਹੜਾ ਅਸੀਂ ਮੋਰਿੰਡਾ ਇੰਟਰਪ੍ਰਾਈਜ਼ ਉਹਨੂੰ ਮੋਬਾਈਲ ਪ੍ਰੋਵਾਈਡ ਕਰਾਊਗੀ ਅਤੇ ਨਾਲ ਉਸ ਤੋਂ ਇਲਾਵਾ ਗਿਫਟ ਵੀ ਤੁਹਾਨੂੰ ਦਿੱਤੇ ਜਾਣਗੇ ਜੀ।
ਭਾਈ, ਏਰੀਏ ਦੀ ਕੋਈ ਪਾਬੰਦੀ ਨਹੀਂ, ਜਿੱਥੋਂ ਮਰਜ਼ੀ ਆ ਸਕਦਾ।
ਬਿਲਕੁਲ ਜੀ ਬਿਲਕੁਲ, ਏਰੀਏ ਦੀ ਕੋਈ ਪਾਬੰਦੀ ਨਹੀਂ ਹੈਗੀ। J&K ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਕੋਈ ਵੀ ਕਸਟਮਰ ਜਿਹੜਾ ਹੈਗਾ ਮੋਰਿੰਡਾ ਇੰਟਰਪ੍ਰਾਈਜ਼ ਤੇ ਪਹੁੰਚੋ ਅਤੇ ਇਸ ਨਵਰਾਤਰੇ ਅਤੇ ਦੀਵਾਲੀ ਦੇ ਇਸ ਸ਼ੁਭ ਅਵਸਰ ਦਾ ਲਾਭ ਉਠਾਓ। ਧੰਨਵਾਦ ਜੀ।
ਮੋਬਾਈਲ ਦੇ ਬਾਈ ਐਸੈਸਰੀ ਵੀ ਹੁੰਦੀ ਹੈ ਆਪਣੇ ਕੋਲ ਹੀ?
ਸਾਰੀ ਅਸੈਸਰੀ ਆਪਣੇ ਕੋਲ ਮੋਬਾਈਲ ਦੀ, ਹੈੱਡਫੋਨ, ਏਅਰਪੋਡ ਤੇ ਸਾਰੇ ਜਿਹੜੇ ਕਵਰ ਵਗੈਰਾ ਅਵੇਲੇਬਲ ਹੈਗੇ ਨੇ ਤੇ ਓਰੀਜਨਲ ਸਮਾਨ ਸਾਰਾ ਮਿਲੂਗਾ ਆਪਣੇ ਕੋਲ ਮੋਰਿੰਡਾ ਇੰਟਰਪ੍ਰਾਈਜ਼ ਤੇ।
ਠੀਕ।